ਸਾਨੂੰ ਬਜ਼ੁਰਗ ਹੀ ਦੱਸਦੇ ਹੈਗੇ ਕਿ ਕਾਫੀ ਬੱਚੇ ਪੜ੍ਹਦੇ ਸੀਗੇ, ਸੰਸਕ੍ਰਿਤ ਦੀ ਵਿੱਦਿਆ ਇੱਥੇ ਸਿਖਾਈ ਜਾਂਦੀ ਸੀਗੀ।
ਅੱਛਾ ਜੀ।
ਹਾਂਜੀ, ਕਾਫੀ ਪੁਰਾਣਾ ਮੰਦਿਰ ਹੈ, 709 ਸਾਲ ਪੁਰਾਣਾ ਮੰਦਿਰ ਹੈ ਇਹ।
ਠੀਕ ਆ ਜੀ।
ਹਾਂਜੀ।
ਤੇ ਅੱਜ ਵੀ ਜੇ ਬੱਚਿਆਂ ਨੇ ਪਾਠਸ਼ਾਲਾ ਚ ਆਉਣਾ, ਆ ਸਕਦੇ ਆ ਜੀ ਇੱਥੇ ਜਾਂ?
ਭਾਜੀ, ਹੁਣ ਤੇ ਫਿਲਹਾਲ ਬੰਦ ਹੀ ਹੈ ਨਾ ਇੱਥੇ।
ਠੀਕ ਹੈ ਜੀ।
ਹਾਂਜੀ।
ਉਸ ਟਾਈਮ ਟੀਚਰ ਹੁੰਦੇ ਸੀਗੇ ਨਾ?
ਉਸ ਟਾਈਮ ਜਾਨਵਰ ਕਾਫੀ ਹੈਗੇ ਜੀ।
ਅੱਛਾ ਜੀ।
ਹਾਂਜੀ।
ਤੇ ਕਾਫੀ ਜੰਗਲ ਭਰਾ ਹੈ।
ਜਾਨਵਰ ਹੈਗੇ ਭਾਜੀ, ਜਾਨਵਰ ਕਿਸੇ ਨੂੰ ਨੁਕਸਾਨ ਨਹੀਂ ਪਹੁੰਚਾਉਂਦੇ ਜਾਨਵਰ ਨਾ।
ਅੱਛਾ ਜੀ।
ਹਾਂਜੀ।
ਠੀਕ ਹੈ ਜੀ। ਤੇ ਭਾਜੀ, ਹੁਸ਼ਿਆਰਪੁਰ ਡਿਸਟ੍ਰਿਕਟ 'ਚ ਤਾਂ ਪਹਿਲੀ ਪਾਠਸ਼ਾਲਾ ਆ।
ਹਾਂਜੀ, ਹਾਂਜੀ।
ਜਿਹੜੀ ਜੰਗਲ ਦੇ ਵਿੱਚ ਆਪਾਂ ਦੇਖੀ ਆ।
ਹਾਂਜੀ, ਹਾਂਜੀ।
ਮਤਲਬ ਹੋਰ ਸਕੂਲ ਤਾਂ ਬਥੇਰੇ ਆ ਭਾਜੀ, ਵਿਦਿਆਲੇ ਬਹੁਤ ਹੋਣਗੇ, ਕਾਲਜ ਬਹੁਤ ਆ।
ਹਾਂਜੀ।
ਹਾਂਜੀ। ਜਾਂ ਤਾਕੀਆਂ ਹੋ ਗਈਆਂ। ਆਹ ਸਵਿੱਚ ਦੇਖੋ ਭਾਜੀ, ਇਹ ਪੁਰਾਣੇ ਸਮੇਂ ਦੀ ਨਿਸ਼ਾਨੀ ਆ ਸਵਿੱਚ।
ਹਾਂਜੀ, ਹਾਂਜੀ।
ਇਹ ਹਜੇ ਤੱਕ ਵੀ ਮਤਲਬ ਮੰਦਰ ਨੇ ਸਾਂਭ ਕੇ ਰੱਖੇ ਹੋਏ ਆ।
ਹਾਂਜੀ, ਹਾਂਜੀ, ਹਾਂਜੀ।
ਕਿਆ ਬਾਤ।
ਤੇ ਭਾਜੀ, ਇੱਕ ਸਾਡੇ ਦੂਰ ਦਰਾਜ਼ ਤਕਰੀਬਨ 100-200 ਪਿੰਡਾਂ ਦੇ ਵਿੱਚ ਨੇੜੇ ਲਾਗੇ ਛਾਗੇ ਮੰਦਰ ਹੈ ਨਹੀਂ, ਇਹਦੇ ਨਾਲ ਦਾ ਮੰਦਰ ਨਹੀਂ ਹੈ ਕਿਤੇ ਵੀ।
ਅੱਛਾ ਜੀ।
ਹਾਂਜੀ।
ਪੁਰਾਣਾ ਜੀ, ਜਿਸਨੇ ਮੰਦਰ ਬਣਾਇਆ ਥਾ, ਉਹਨੇ ਇੱਥੇ ਪਾਠਸ਼ਾਲਾ ਵੀ ਲੜਕੀਆਂ ਦੀ ਖੋਲ੍ਹੀ ਸੀ, ਇੱਥੇ ਪਾਠਸ਼ਾਲਾ ਨਹੀਂ ਸੀ ਲੜਕੀਆਂ ਨੂੰ ਪੜ੍ਹਨ ਨੂੰ ਕੋਈ।
ਅੱਛਾ ਜੀ।
ਉਹਨੇ ਖੋਲ੍ਹੀ ਸੀ।
ਅੱਛਾ ਜੀ।
ਉਹਨੇ ਇਹ ਮੰਦਰ ਬਣਾਇਆ, ਉਹਨੇ ਸਭ ਕੁਛ ਜਿੰਨਾ ਵੀ ਹੈ ਹੇਠਾਂ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਕਰਮਵੀਰ, ਅੱਜ ਲੈ ਕੇ ਇੱਕ ਨਵਾਂ ਬਲੌਗ। ਦੋਸਤੋ, ਅੱਜ ਅਸੀਂ ਇੱਕ ਅਜਿਹੀ ਅਲੱਗ ਜਿਹੀ ਜਗ੍ਹਾ ਤੇ ਜਾ ਰਹੇ ਹਾਂ। ਸਾਨੂੰ ਪਤਾ ਲੱਗਾ ਸੀ ਹੁਸ਼ਿਆਰਪੁਰ ਡਿਸਟ੍ਰਿਕਟ 'ਚ ਨਾ ਪਿੰਡ ਪਟਿਆਲ ਪੈਂਦਾ, ਤੇ ਉੱਥੇ 709 ਖਰੇ 10 ਸਾਲ ਪੁਰਾਣੀ ਇੱਕ ਪਾਠਸ਼ਾਲਾ ਆ, ਜਿੱਥੇ ਬੱਚਿਆਂ ਨੂੰ ਸੰਸਕ੍ਰਿਤ ਦੇ ਵਿੱਚ ਸਿਖਾਇਆ ਜਾਂਦਾ ਵਾ, ਪਾਠ ਸਿਖਾਇਆ ਜਾਂਦਾ ਹਰੇਕ ਧਰਮ ਦੇ ਗ੍ਰੰਥ ਦਾ। ਤੇ ਬਹੁਤ ਅਜੀਬ ਗੱਲ ਆ, ਬਹੁਤ ਅਚੰਭੇ ਵਾਲੀ ਗੱਲ ਆ ਕਿ ਬਹੁਤ ਅਨੋਖਾ ਮੰਦਰ ਵਾ। ਤੇ ਜਾ ਕੇ ਗੱਲਬਾਤ ਕਰਾਂਗੇ, ਦੇਖਾਂਗੇ ਕਿ ਕਿਹੋ ਜਿਹਾ, ਬਾਕੀ ਗੱਲ ਸੱਚ ਵਾ ਇਹ। ਦੂਸਰੀ ਗੱਲ, ਕਹਿੰਦੇ ਪਹਾੜ ਦੇ ਉੱਪਰ ਜਾ ਕੇ ਜੰਗਲ 'ਚ ਜਾਣਾ ਪੈਂਦਾ ਆ, ਤੇ ਰਸਤਾ ਵੀ ਇਹੋ ਜਿਹਾ, ਤੁਸੀਂ ਚੈੱਕ ਕਰੋ, ਰਸਤਾ ਵੀ ਸੇਮ, ਇਹ ਪਹਾੜੀ ਏਰੀਆ ਆ ਸਾਰਾ। ਤੇ ਪਟਿਆਲ ਪਿੰਡ ਪੈਂਦਾ ਆ, ਪਟਿਆਲ ਲੰਘ ਕੇ ਜਾਣਾ ਪੈਂਦਾ ਆ। ਤੇ ਪਹਿਲਾਂ ਕੋਟ ਆਉਂਦਾ ਆ, ਫਿਰ ਪਟਿਆਲ ਆਉਂਦਾ ਆ। ਤੇ ਬਣੇ ਰਹੋ ਚੈਨਲ ਨਾਲ, ਨਵੇਂ ਜੁੜੇ ਹੋ, ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਅਗਰ ਚੈਨਲ ਤੇ ਨਵੇਂ ਆਏ ਹੋ, ਵੀਡੀਓ ਨਾਲ ਬਣੇ ਰਹੋ। ਤੇ ਨਾਲ ਗੱਲ ਹੋਰ, ਇੱਕ ਉੱਥੇ ਮੰਦਿਰ ਵੀ ਆ ਸ਼੍ਰੀ ਨਾਰਾਇਣ ਦੱਤ ਜੀ ਦਾ, ਤੇ ਉਹ ਵੀ ਜਾ ਕੇ ਦਿਖਾਵਾਂਗੇ। ਦੇਖੋ, ਲੋਕੇਸ਼ਨ ਦੇਖੋ ਦੋਸਤੋ। ਤੇ ਇਹ ਸਾਰਾ ਹੀ ਜੰਗਲ ਏਰੀਆ ਆ। ਸੋਹਣੇ ਸੋਹਣੇ ਜਿਹੜੇ ਦਰਖਤ ਆ ਨਾ, ਇਹ ਦਰਖਤਾਂ ਦੀਆਂ ਜੜੀ ਬੂਟੀਆਂ ਬਹੁਤ ਲਾਭਕਾਰੀ ਆ। ਤੇ ਕੋਈ ਵੀ ਜਿਹੜੀ ਜੜੀ ਬੂਟੀ ਹੈ ਨਾ, ਬਿਨਾਂ ਲਾਭ ਤੋਂ ਇੱਥੇ ਜੰਗਲ ਦੇ ਵਿੱਚ ਹੈ ਹੀ ਨੀ ਗੀ। ਜੇ ਆਪਾਂ ਕਹੀਏ ਜੰਗਲ ਏਰੀਆ, ਜਿੰਨਾ ਵੀ ਜੰਗਲ ਏਰੀਆ ਆ, ਇਹ ਸਾਰਾ ਜੜੀ ਬੂਟੀਆਂ ਨਾਲ ਭਰਿਆ ਪਿਆ ਆ। ਤੇ ਬਾਕੀ ਆਪਾਂ ਜਾ ਕੇ ਮੰਦਿਰ 'ਚ ਗੱਲਬਾਤ ਕਰਾਂਗੇ। ਅਗਰ ਸਾਨੂੰ ਮੰਦਿਰ ਦਾ ਕੋਈ ਉੱਥੇ ਬੰਦਾ ਮਿਲਿਆ ਤਾਂ ਗੱਲਬਾਤ ਜ਼ਰੂਰ ਕਰਾਂਗੇ, ਤੇ ਨਹੀਂ ਤਾਂ ਬਾਕੀ ਫੇਰ ਹਿਸਟਰੀ ਪੁੱਛ ਕੇ ਆਪਣੇ ਦਰਸ਼ਕਾਂ ਤੱਕ ਜ਼ਰੂਰ ਪੁੱਜਦੀ ਕਰਾਂਗੇ, ਜਿੰਨੀ ਵੀ ਕਰ ਸਕੇ ਆਪਾਂ। ਤੇ ਆਹ ਦੇਖੋ ਪੁਰਾਣੇ ਘਰ ਪਿੰਡ ਦੇ ਵਿੱਚ, ਕਿਆ ਬਾਤ ਹੈ।
ਲੋਕੇਸ਼ਨ ਹੀ ਬਹੁਤ ਵਧੀਆ ਦੋਸਤੋ, ਅਲੱਗ ਜਿਹੀ ਲੋਕੇਸ਼ਨ ਵਾ। ਪਹਿਲੀ ਵਾਰੀ ਇਸ ਪਿੰਡ 'ਚ ਆਇਆ ਮੈਂ ਤਾਂ, ਤੇ ਹੈਗਾ ਸਾਡੇ ਪਿੰਡਾਂ ਦੇ ਕੋਲ ਹੀ ਆ। ਸਾਨੂੰ ਪਤਾ ਨਹੀਂ ਸੀਗਾ ਕਿ ਇਸ ਪਿੰਡ ਦੇ ਵਿੱਚ ਇਹੋ ਜਿਹਾ ਇਤਿਹਾਸ ਵਾ। ਤੇ ਚਲੋ ਦੋਸਤੋ, ਚੱਲਦੇ ਆ, ਬਣੇ ਰਹੋ ਚੈਨਲ ਦੇ ਨਾਲ। ਕਿਆ ਬਾਤ ਹੈ, ਕਿਆ ਨੇਚਰ ਆ, ਕਿਆ ਪਿਆਰ ਆ। ਓ ਵਾਹ, ਖੂਬਸੂਰਤ ਜੰਗਲ। ਲੋਕੇਸ਼ਨ ਹੀ ਬਹੁਤ ਸੋਹਣੀ ਹੈ ਯਾਰ। ਬਾਬਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ।
ਬਾਬਾ ਜੀ, ਇੱਕ ਪਟਿਆਲ ਪਿੰਡ ਦੇ ਵਿੱਚ ਉੱਪਰ ਸਤਨਾਰਾਇਣ ਜੀ ਦਾ ਮੰਦਿਰ ਆ, ਪਾਠਸ਼ਾਲਾ ਵੀ ਕਹਿੰਦੇ ਆ।
ਹਾਂਜੀ, ਹਾਂਜੀ, ਹਾਂਜੀ।
ਕਹਿੰਦੇ ਪੁਰਾਣੇ ਟਾਈਮ ਦੀ ਪਾਠਸ਼ਾਲਾ ਆ।
ਪਾਠਸ਼ਾਲਾ ਵੀ ਹੁੰਦੀ ਸੀ ਇੱਥੇ ਲੜਕੀਆਂ ਦੀ।
ਉਹ ਕੀ ਇਤਿਹਾਸ ਕੀ ਆ ਜੀ ਉਹਦਾ?
ਇਤਿਹਾਸ ਇਹ ਬੜਾ ਪੁਰਾਣਾ ਜੀ, ਜਿਸ ਨੇ ਮੰਦਿਰ ਬਣਾਇਆ ਥਾ, ਉਹਨੇ ਇੱਥੇ ਪਾਠਸ਼ਾਲਾ ਵੀ ਲੜਕੀਆਂ ਦੀ ਖੋਲ੍ਹੀ ਸੀ। ਇੱਥੇ ਪਾਠਸ਼ਾਲਾ ਨਹੀਂ ਸੀ ਲੜਕੀਆਂ ਨੂੰ ਪੜ੍ਹਨ ਨੂੰ ਕੋਈ।
ਅੱਛਾ ਜੀ।
ਉਹਨੇ ਖੋਲ੍ਹੀ ਸੀ।
ਅੱਛਾ ਜੀ।
ਉਹਨੇ ਇਹ ਮੰਦਿਰ ਬਣਾਇਆ, ਉਹਨੇ ਸਭ ਕੁਛ ਜਿੰਨਾ ਵੀ ਹੈ ਹੇਠਾਂ ਤਲਾਅ ਤਲੂ ਬਿਲਡਿੰਗਾਂ ਸਭ ਉਹਨੇ ਬਣਾਈਆਂ।
ਅੱਛਾ ਜੀ।
ਤੇ ਉਹ ਕਾਫੀ ਮਤਲਬ ਉਹਨੇ ਫਿਰ ਇਹ ਧਨ ਪੈਸੇ ਜਿਹੜੇ ਬਾਹਰੋਂ ਲੈਂਦੇ ਇਕੱਠੇ ਕਰਕੇ।
ਕਹਿੰਦੇ 709 ਸਾਲ ਪੁਰਾਣਾ ਆ ਇਹ।
ਮਤਲਬ ਪੁਰਾਣਾ ਜੀ, ਕਾਫੀ ਪੁਰਾਣਾ, ਪਰ ਸਾਡੀ ਹੋਸ਼ ਤੋਂ ਪਹਿਲਾਂ ਦਾ ਜੀ।
ਪਹਿਲਾਂ ਦਾ ਹੈ ਜੀ।
ਹਾਂਜੀ।
ਮਤਲਬ ਕੁੜੀਆਂ ਦੀ ਪਾਠਸ਼ਾਲਾ ਹੁੰਦੀ ਸੀ ਇਹ?
ਹਾਂਜੀ, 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 ਕੁੜੀਆਂ ਦੀ।
ਤੇ ਕੱਲੀ ਸੰਸਕ੍ਰਿਤ ਹੀ ਸਿਖਾਉਂਦੇ ਜਾਂ ਕੁਛ ਸਿਖਾਉਂਦੇ
ਨਹੀਂ, ਸਭ ਹਿੰਦੀ ਦੀ ਸਾਰੇ ਹੀ, ਹਿੰਦੀ ਟੋਟਲ।
ਅੱਛਾ ਜੀ।
ਪਹਿਲੀ ਤੋਂ ਪੰਜਵੀਂ ਤੱਕ ਹਿੰਦੀ ਜੋ ਵੀ ਹੈ ਸਾਰਾ।
ਕੀ ਮਰਿਆਦਾ ਕੀ ਆ, ਕੀ ਹਿਸਟਰੀ ਆ ਜੀ?
ਮਰਿਆਦਾ ਇਹਦੀ ਹਿਸਟਰੀ ਇਹ ਹੈ ਜੀ ਭਈ ਇੱਥੇ ਪਹਿਲੇ ਪਰੋ ਹੁੰਦਾ ਸੀ ਜੀ, ਤੇ ਪਰੋ ਪਾਣੀ, ਇੱਕ ਚੀਲ ਦਾ ਦਰਖਤ ਹੁੰਦਾ, ਉਹਦੇ ਹੇਠਾਂ ਪਾਣੀ ਪੀਂਦੇ ਹੁੰਦੇ ਸੀ। ਫਿਰ ਉਹ ਬੰਦਾ ਜਿਹੜਾ ਥਾ ਭਈ ਇਹ ਥਾ, ਫਿਰ ਉਹਨੇ ਪੱਕਾ ਇਹ ਜਿਹੜਾ ਬੰਦਾ ਥਾ ਰਿਸ਼ੀ ਕੁਮਾਰ ਜੀ, ਜਿਹਨੇ ਮੰਦਿਰ ਬਣਾਇਆ।
ਅੱਛਾ ਜੀ।
ਇੱਥੋਂ ਬਹਿਲੀ ਮਹੱਲੇ ਤੋਂ ਸੀ, ਘਸੀਟਾ ਰਾਮ ਜੀ।
ਜੀ।
ਉਹ ਵਿਚਾਰੇ ਕਾਫੀ ਚਿਰ ਰਹੇ, ਉਹਨਾਂ ਨੇ ਸੇਵਾ ਕੀਤੀ ਹੈ। ਤੇ ਉਹ ਫਿਰ ਪੂਰੇ ਹੋ ਗਏ। ਫਿਰ ਇੱਕ ਇੱਥੇ ਕਰਤਾਰ ਚੰਦ ਰਿਹਾ ਕੁਝ ਦਿਨ।
ਅੱਛਾ ਜੀ।
ਉਹਨੇ ਵੀ ਕੀਤੀ ਕੋਈ ਸਾਲ 2 ਸਾਲ ਸੇਵਾ।
ਬਹੁਤ ਵਧੀਆ ਲੋਕੇਸ਼ਨ ਤੇ ਹੈ, ਹਾਂਜੀ, ਜੰਗਲ ਦੇ ਵਿੱਚ, ਜੰਗਲ ਆਲੇ ਦੁਆਲੇ।
ਹਾਂਜੀ, ਹਾਂਜੀ। ਹਾਂਜੀ, ਹਾਂਜੀ। ਫਿਰ ਉਹ ਤੋਂ ਬਾਅਦ ਇੱਥੇ ਇੱਕ ਸਾਡੇ ਸਤ ਪ੍ਰਕਾਸ਼ ਜੀ, ਉਹ ਆਪਣੇ ਦਿੱਲੀ ਸੇ ਚੰਗੇ ਡਿਪਾਰਟਮੈਂਟ ਨੌਕਰੀ ਕਰਦੇ ਸੀ।
ਅੱਛਾ ਜੀ।
ਉਹ ਆਏ, ਉਹਨਾਂ ਨੂੰ ਦੱਸੀ ਹਾਲਤ ਸਾਰੀ ਦੇਖੀ। ਉਹਨੇ ਫਿਰ ਇੱਥੇ ਕਾਫੀ ਜਿੰਨਾ ਵੀ ਇਹ ਮੰਦਿਰ ਦੇ ਡੰਗੇ ਡੁੰਗੇ ਡਿੱਗੇ ਪਏ ਸੀ, ਦਰਵਾਜ਼ੇ ਟੁੱਟੇ ਪਏ ਸੀ, ਸਭ ਉਹਨੇ ਨਵਾਂ ਰੂਪ ਦਿੱਤਾ।
ਠੀਕ ਹੈ ਜੀ।
ਉਹਨੇ ਆਪਣੇ ਪੱਲਿਓਂ ਤਨਖਾਹ ਚੋਂ, ਪੈਨਸ਼ਨ ਚੋਂ ਵੀ ਪੈਸੇ ਲਾ ਕੇ ਉਹ ਆਪ ਇੱਥੇ ਕੋਈ 15 ਸਾਲ ਰਹੇ ਆ ਜੀ।
ਅੱਛਾ ਜੀ।
ਹੁਣ ਉਹ ਵੀ 2 ਕੁ ਸਾਲ ਪਹਿਲੇ ਡਿੱਗ ਪਿਆ ਸਾ, ਸੱਟ ਜੇ ਲੱਗੇ ਸੀ, ਫਿਰ ਉਹ ਵਿਚਾਰਾ ਗੁਜ਼ਰ ਗਿਆ। ਇੱਕ ਰਮੇਸ਼ ਜੀ ਸੀ ਇੱਥੋਂ ਬਹਿਲੀ ਤੋਂ।
ਅੱਛਾ ਜੀ।
ਉਹ ਵੀ ਉਹਦੇ ਨਾਲ ਰਹੇ, ਉਹਨੂੰ ਰੋਟੀ ਰੂਟੀ ਪਕਾ ਕੇ ਖਵਾਉਂਦੇ ਸੀ।
ਠੀਕ ਹੈ ਜੀ।
ਠਾਕਰ ਆਏ ਗਏ ਨੂੰ ਚਾਹ ਪਾਣੀ ਰੋਟੀ ਰੂਟੀ ਖਵਾ ਦੇਣੀ ਉਹਨਾਂ ਨੇ, ਤੇ ਬੜੀ ਰੌਣਕ ਮੇਲਾ ਰਹਿੰਦਾ ਸੀ ਇੱਥੇ ਕਾਫੀ।
ਠੀਕ ਹੈ ਜੀ।
ਤੇ ਬੜਾ ਪੁਰਾਣਾ ਜੀ, ਇਹ ਸੜਕ ਨਹੀਂ ਸੀ ਬਣਦੀ।
ਅੱਛਾ ਜੀ।
ਸੰਨ 2005-6 ਦੇ ਵਿੱਚ ਫੇਰ ਅਸੀਂ ਇੱਕ ਸਾਡੇ ਸੰਤ ਜੀ ਸੇ ਸੁੱਕੀ ਚੋਈ।
ਅੱਛਾ ਜੀ।
ਉਹਨਾਂ ਨੂੰ ਅਸੀਂ ਲਿਆਂਦਾ ਹਾ ਕੋਈ 94-95 ਚ ਇੱਥੇ।
ਅੱਛਾ ਜੀ।
ਅਸੀਂ ਉੱਲੇ ਗੱਲ ਰੱਖੀ, ਕਈ ਗੱਲਾਂ ਪੁੱਛੀਆਂ ਉਹਨਾਂ ਨੂੰ। ਫਿਰ ਅਸੀਂ ਆਖਿਆ ਬਈ ਇੱਕ ਗੱਲ ਹੋਰ ਹੈ ਮਹਾਤਮਾ ਜੀ, ਬਈ ਸੜਕ ਦਾ ਕੰਮ ਜਿੱਲੇ ਵੀ ਲਾਈ ਦਾ, ਪੈਸੇ ਇਕੱਠੇ ਕਰੀ ਦੇ, ਬੁਲਡੋਜ਼ਰ ਲਿਆਈ ਦਾ, ਖਰਾਬ ਹੋ ਜਾਂਦਾ। ਉਹ ਕਹਿੰਦੇ, ਇੱਕ ਗੱਲ ਦੱਸੋ ਕਿ ਕਦੇ ਉੱਥੇ ਸਤਨਾਮ ਖਾਨ ਦੇ ਮੰਦਰ ਵੀ ਮੱਥਾ ਟੇਕਿਆ?
ਅੱਛਾ ਜੀ।
ਅਸੀਂ ਆਖਿਆ ਨਹੀਂ। ਕਹਿੰਦੇ ਵੀ ਤਾਂ ਹੀ ਨਹੀਂ ਤੁਹਾਡੀ ਸੜਕ ਬਣਦੀ।
ਅੱਛਾ ਜੀ।
ਇੰਨਾ ਸੱਚਾ ਸੁੱਚਾ ਮੰਦਰ ਆ, ਤੁਸੀਂ ਉਹਨੂੰ ਭਗਵਾਨ ਨੂੰ ਨਹੀਂ ਮੰਨਦੇ, ਤਾਂ ਨਹੀਂ ਸੜਕ ਬਣਦੀ। ਜਦ ਵੀ ਹੁਣ ਤੁਸੀਂ ਕੰਮ ਲਾਣਾ ਇੱਥੇ ਆ ਕਰਨਾ ਕੰਮ।
ਅੱਛਾ ਜੀ।
ਫੇਰ ਅਸੀਂ
ਦੋਸਤੋ, ਆ ਗਏ ਆ, ਸਾਹਮਣੇ ਪਾਠਸ਼ਾਲਾ ਆ, ਸ਼੍ਰੀ ਸਤਿਨਾਰਾਇਣ ਮੰਦਿਰ ਆ ਜੀ। ਤੇ ਅਸੀਂ ਇੱਥੇ ਆ ਗਏ ਆ। ਸੰਨ 1936 ਚ ਇਹਦਾ ਨਿਰਮਾਣ ਹੋਇਆ ਸੀਗਾ ਇਸ ਪਾਠਸ਼ਾਲਾ ਦਾ। ਤੇ ਕਹਿੰਦੇ ਆ ਕਿ ਇੱਥੇ ਬੱਚਿਆਂ ਨੂੰ ਮਤਲਬ ਹਰੇਕ ਧਰਮ ਦੀ ਪਾਠਸ਼ਾਲਾ ਸੀ ਜਿਹੜਾ ਇੱਥੇ ਸਿਖਾਇਆ ਜਾਂਦਾ ਸੀਗਾ। ਤੇ ਤੁਸੀਂ ਦੇਖੋ ਕਿੰਨੀ ਸੋਹਣੀ ਚੀਜ਼ ਬਣਾਈ ਸਾਹਮਣੇ ਆ। ਇਹ ਸਾਹਮਣੇ ਨਾਰਾਇਣ ਜੀ ਦਾ ਮੰਦਿਰ ਆ। ਨਮः ਸ਼ਿਵਾਏ। ਬਹੁਤ ਸੋਹਣਾ ਮੰਦਿਰ ਬਣਾਇਆ ਹੋਇਆ ਆ। ਬਾਕੀ ਕੀ ਇਤਿਹਾਸ ਹੈਗਾ, ਕਿੱਦਾਂ ਦਾ, ਕੀ ਇੱਥੇ ਕਿੱਦਾਂ ਕਰਦੇ ਰਹੇ ਆ, ਸਭ ਕੁਝ ਪਤਾ ਕਰਾਂਗੇ। ਪੁਰਾਣੇ ਸਮੇਂ ਦੇ ਦਰਵਾਜ਼ੇ ਲੱਗੇ ਹੋਏ ਆ, ਮਤਲਬ ਸਾਰਾ ਕੁਝ ਪੁਰਾਣਾ ਆ। ਛੱਤਾਂ ਤੱਕ ਵੀ ਉਸੇ ਹਿਸਾਬ ਨਾਲ ਰੱਖੀਆਂ ਹੋਈਆਂ ਆ। ਮੇਨ ਗੱਲ ਆ ਜੰਗਲ ਦੇ ਵਿੱਚ, ਇੰਨੇ ਬਿਆਬਾਨ ਜੰਗਲ 'ਚ ਕਿੱਦਾਂ ਇੱਥੇ ਲੋਕੀ ਰਹਿੰਦੇ ਆ, ਕਿੱਦਾਂ ਸਾਂਭ ਸੰਭਾਲ ਕਰਦੇ ਆ, ਇਹ ਸਾਰੀ ਸੋਚ ਤੋਂ ਦੂਰ ਵਾ। ਤੇ ਜਿਹੜੇ ਇੱਥੇ ਦੇ ਪੰਡਤ ਜੀ ਆ, ਉਹਨਾਂ ਨਾਲ ਵੀ ਸੰਪਰਕ ਕਰਾਂਗੇ। ਆਹ ਇੱਦਾਂ ਦੇ ਸਵਿਚ ਬੋਰਡ ਕਿਹਦੇ ਘਰੇ ਘਰ ਹੈਗੇ ਆ, ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਆਹ ਅੰਦਰਲਾ ਹਿੱਸਾ ਜੀ ਇਹਨਾਂ ਦਾ, ਤੇ ਦੇਖੋ ਬਲੈਕ ਬੋਰਡ ਵੀ ਹੈਗਾ ਆ। ਕਿਆ ਬਾਤ ਹੈ, ਮਤਲਬ ਪੁਰਾਣਾ ਇਤਿਹਾਸ ਦੱਸਣ ਵਾਸਤੇ ਸਭ ਕੁਝ ਹੀ ਰੱਖਿਆ ਹੋਇਆ ਇੱਥੇ। ਮਤਲਬ ਸੋਚ ਨਹੀਂ ਸਕਦੇ ਕਿੰਨਾ ਵਧੀਆ ਲੱਗਦਾ, ਸ਼ਾਂਤੀ ਇੰਨੀ ਕੁ ਆ ਜੰਗਲ ਦੇ ਵਿੱਚ। ਤੇ ਦੂਸਰੀ ਗੱਲ, ਆਹ ਪੁਰਾਣੇ ਸਮੇਂ ਦੇ ਦਰਵਾਜ਼ੇ ਆ, ਦੇਖੋ। ਕਿਆ ਬਾਤ ਹੈ। ਇਹ ਪਾਠਸ਼ਾਲਾ ਹੈ ਜੀ ਪਿੰਡ ਪਟੇਲ ਦੇ ਵਿੱਚ, ਪਟਿਆਲ ਦੇ ਵਿੱਚ। ਤੇ ਸੰਨ 1936 ਦੇ ਵਿੱਚ ਕਹਿੰਦੇ ਬਣੀ ਸੀਗੀ। ਤੇ ਬਾਕੀ ਗੱਲਬਾਤ ਕਰਾਂਗੇ ਜਿਹੜੇ ਮੰਦਿਰ ਦੇ ਇੱਥੇ ਪੁਜਾਰੀ ਆ, ਤੇ ਕੀ ਇਤਿਹਾਸ ਆ ਇਹਦਾ, ਕਿੰਨੇ ਵਜੇ ਖੁੱਲ੍ਹਦੀ ਆ, ਕਿੰਨੇ ਵਿਦਿਆਰਥੀ ਇੱਥੇ ਪੜ੍ਹਦੇ ਆ, ਕੌਣ ਇੱਥੇ ਛੱਡਣ ਆਉਂਦਾ, ਕੌਣ ਇੱਥੇ ਲੈਣ ਆਉਂਦਾ। ਦੇਖ ਲਓ, ਪੁਰਾਣੇ ਸਮੇਂ ਦੀ ਇੱਕ ਯਾਦਗਾਰ ਰੱਖੀ ਹੋਈ ਆ ਇਹਨਾਂ ਨੇ।
ਪੱਥਰ ਦੇ ਵਿੱਚ ਹਜੇ ਤੱਕ ਵੀ ਕੁਛ ਨਾ ਕੁਛ ਲਿਖਿਆ ਹੋਇਆ ਆ ਸੰਸਕ੍ਰਿਤ ਦੇ ਵਿੱਚ। ਸੰਸਕ੍ਰਿਤ ਦੇ ਵਿੱਚ ਸਿਖਾਉਂਦੇ, ਜੋ ਵੀ ਸਿਖਾਉਂਦੇ ਆ। ਤੇ ਸਾਹਮਣੇ ਵੀ ਇੱਕ ਸੰਸਕ੍ਰਿਤ ਦੇ ਵਿੱਚ। ਕਿਆ ਬਾਤ ਹੈ, ਪੁਰਾਣਾ ਸੰਦੂਕ। ਅੱਜ ਤਾਂ ਪੁਰਾਣਾ ਪੰਜਾਬ ਚੇਤੇ ਆ ਗਿਆ ਜੀ ਇੱਥੇ ਆ ਕੇ, ਕਿ ਪੁਰਾਣੇ ਪੰਜਾਬ ਦੇ ਵਿੱਚ ਖੜ੍ਹੇ ਆਂ। ਕਿਆ ਬਾਤ ਹੈ। ਦੋਸਤੋ, ਮੰਦਿਰ 'ਚ ਆ ਗਏ ਆ। ਸਾਨੂੰ ਇੱਥੇ ਇਹ ਪਿੰਡ ਦੇ ਵਾਸੀ ਆ, ਭਾਜੀ ਹੁਣੀ ਆ, ਉਹ ਇਸ ਪਿੰਡ ਦੇ, ਇੱਥੇ ਮੰਦਿਰ 'ਚ ਆਉਂਦੇ ਆ, ਪਾਠਸ਼ਾਲਾ 'ਚ ਆਉਂਦੇ ਆ। ਬਾਕੀ ਗੱਲਬਾਤ ਉਹਨਾਂ ਨਾਲ ਕਰਦੇ ਆ। ਭਾਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਇਹ ਭਾਜੀ ਬਹੁਤ ਸੋਹਣੀ ਲੋਕੇਸ਼ਨ ਤੇ ਪਾਠਸ਼ਾਲਾ ਬਣੀ ਹੋਈ ਆ। ਸਾਨੂੰ ਪਤਾ ਲੱਗਾ ਸੀਗਾ, ਕਿ ਇਹ 709 ਸਾਲ ਪੁਰਾਣੀ ਆ।
ਹਾਂਜੀ,
ਅੰਦਰ ਮੈਂ ਬੋਰਡ ਵੀ ਇੱਕ ਦੇਖਿਆ, ਹਾਂਜੀ, ਉਹਦੇ 709, ਇਹ ਸੱਚਾਈ ਆ ਭਾਜੀ ਇਹ?
ਹਾਂਜੀ, ਹਾਂਜੀ, ਬਿਲਕੁਲ ਜੀ।
ਇਹ ਭਾਜੀ ਕਿਹੜਾ ਪਿੰਡ ਪੈਂਦਾ ਇਹ?
ਪਿੰਡ ਹੈਗਾ ਜੀ ਕੋਟ ਪਟਿਆਲ।
ਅੱਛਾ ਜੀ।
ਹਾਂਜੀ।
ਉੱਪਰਲਾ ਕੋਟ ਕਿ ਨੀਵਾਂ ਜੀ?
ਨਿਚਲਾ ਕੋਟ ਪਟਿਆਲ ਪਿੰਡ ਹੈ ਜੀ, ਪਟਿਆਲ।
ਅੱਛਾ ਜੀ। ਭਾਜੀ, ਕੀ ਹਿਸਟਰੀ ਆ, ਇਹ ਕਿੰਨੇ ਕੁ ਪਹਿਲਾਂ ਇੱਥੇ ਪਾਠਸ਼ਾਲਾ 'ਚ ਸੀਗੇ, ਬੱਚੇ ਹੁੰਦੇ ਸੀਗੇ?
ਪਾਠਸ਼ਾਲਾ ਵਿੱਚ ਭਾਜੀ ਸਾਨੂੰ ਬਜ਼ੁਰਗ ਹੀ ਦੱਸਦੇ ਹੈਗੇ ਕਿ ਕਾਫੀ ਬੱਚੇ ਪੜ੍ਹਦੇ ਸੀਗੇ, ਸੰਸਕ੍ਰਿਤ ਦੀ ਵਿੱਦਿਆ ਇੱਥੇ ਸਿਖਾਈ ਜਾਂਦੀ ਸੀਗੀ।
ਅੱਛਾ ਜੀ।
ਹਾਂਜੀ, ਕਾਫੀ ਪੁਰਾਣਾ ਮੰਦਿਰ ਹੈ, 709 ਸਾਲ ਪੁਰਾਣਾ ਮੰਦਿਰ ਹੈ ਇਹ।
ਠੀਕ ਆ ਜੀ।
ਹਾਂਜੀ।
ਤੇ ਅੱਜ ਵੀ ਜੇ ਬੱਚਿਆਂ ਨੇ ਪਾਠਸ਼ਾਲਾ 'ਚ ਆਉਣਾ, ਆ ਸਕਦੇ ਆ ਜੀ ਇੱਥੇ ਜਾਂ?
ਭਾਜੀ, ਹੁਣ ਤੇ ਫਿਲਹਾਲ ਬੰਦ ਹੀ ਹੈ ਨਾ ਇੱਥੇ।
ਠੀਕ ਆ ਜੀ।
ਹਾਂਜੀ।
ਉਸ ਟਾਈਮ ਟੀਚਰ ਹੁੰਦੇ ਸੀਗੇ ਨਾ?
ਉਸ ਟਾਈਮ ਸੀਗੇ, ਹਾਂਜੀ।
ਭਾਜੀ, ਇੱਕ ਚੀਜ਼ ਦੇਖਣ ਨੂੰ ਮਿਲੀ ਆ ਕਿ ਪੂਰਨ ਤੌਰ ਤੇ ਨਾ ਪੁਰਾਣਾ ਕਲਚਰ ਨੂੰ ਸਾਂਭ ਕੇ ਰੱਖਿਆ ਹੋਇਆ ਆ।
ਹਾਂਜੀ, ਬਿਲਕੁਲ ਜੀ, ਬਿਲਕੁਲ।
ਦਰਵਾਜ਼ੇ, ਸਵਿੱਚ ਤੱਕ ਵੀ ਪੁਰਾਣੇ ਆ। ਹਾਂਜੀ, ਇਹਦਾ ਕੀ ਰੀਜ਼ਨ ਭਾਜੀ?
ਇੱਕ ਮਿੰਟ, ਕੋਈ ਬੰਦ ਕਰੋ। ਭਾਜੀ, ਪੁਰਾਣੀ ਚੀਜ਼ਾਂ ਸਾਂਭ ਕੇ ਰੱਖੀਆਂ ਜੀ, ਹਰ ਸਮੇਂ-ਸਮੇਂ ਪਰ ਇਹਦਾ ਰੰਗ ਰੋਗਨ ਕਰਵਾਇਆ ਜਾਂਦਾ ਹੈ।
ਠੀਕ ਹੈ ਜੀ।
ਹਾਂਜੀ।
ਤੇ ਇੱਕ ਇੱਧਰ ਸਾਈਡ ਤੇ ਉਹ ਵੀ ਪਈ ਹੋਈ ਆ ਜਾਲੀ।
ਹਾਂਜੀ, ਹਾਂਜੀ।
ਪੁਰਾਣਾ ਪੰਜਾਬ ਚੇਤੇ ਕਰਾਉਂਦੀ ਆ ਭਾਜੀ।
ਹਾਂਜੀ, ਹਾਂਜੀ ਭਾਜੀ।
ਹਨਾ, ਸਵਿੱਚ ਕਰਾਉਂਦੇ ਆ।
ਬਿਲਕੁਲ, ਹਾਂਜੀ ਭਾਜੀ।
ਜੋ ਇਹਦੀ ਇੱਕ ਬਣਤਰ ਵਾ, ਹਾਂਜੀ, ਪੂਰਨ ਤੌਰ ਤੇ ਸੰਨ 47 ਤੋਂ ਪਹਿਲਾਂ ਦੇ ਜਿੱਦਾਂ ਦੇ ਘਰ ਹੁੰਦੇ ਸੀਗੇ।
ਹਾਂਜੀ, ਹਾਂਜੀ।
ਤੇ ਉਸੇ ਤਰ੍ਹਾਂ ਦਾ ਮਾਹੌਲ ਅੱਜ ਵੀ ਹੈ ਜੀ ਇੱਥੇ।
ਬਿਲਕੁਲ ਜੀ, ਬਿਲਕੁਲ, ਹਾਂਜੀ।
ਤੇ ਭਾਜੀ, ਬਹੁਤ ਸੋਹਣਾ ਮੰਦਿਰ ਬਣਿਆ ਹੋਇਆ ਹੈ, ਜਿੱਦਾਂ ਜੰਗਲੀ ਜਾਨਵਰ ਹੀ ਤਾਂ ਹੋਣੇ ਆ ਇੱਥੇ।
ਹਾਂਜੀ, ਜਾਨਵਰ ਕਾਫੀ ਹੈਗੇ ਜੀ।
ਅੱਛਾ ਜੀ।
ਹਾਂਜੀ।
ਤੇ ਕਾਫੀ ਜੰਗਲ ਭਰਾ ਹੈ।
ਜਾਨਵਰ ਹੈਗੇ ਭਾਜੀ, ਜਾਨਵਰ ਕਿਸੇ ਨੂੰ ਨੁਕਸਾਨ ਨਹੀਂ ਪਹੁੰਚਾਉਂਦੇ ਜਾਨਵਰ ਨਾ।
ਅੱਛਾ ਜੀ।
ਹਾਂਜੀ।
ਠੀਕ ਹੈ ਜੀ। ਤੇ ਭਾਜੀ, ਇੱਕ ਆਹ ਪਲੇਟਾਂ ਲੱਗੀਆਂ ਹੋਈਆਂ ਸਾਹਮਣੇ।
ਹਾਂਜੀ।
ਤੇ ਇਹਨਾਂ ਉੱਪਰ ਕੀ ਸੰਸਕ੍ਰਿਤ ਦੇ ਇਹ ਪੁਰਾਣੇ ਸ਼ਬਦ ਕਿਸੇ ਜੋਤਸ਼ੀ ਵੱਲੋਂ ਜਾਂ ਜੇ ਪਿੰਡ ਦੇ ਜਿਹੜਾ ਪੁਰਾਣਾ ਕੋਈ ਹੋਊਗਾ ਉਹਦੇ ਵੱਲੋਂ ਲਿਖਿਆ ਗਿਆ ਜੀ?
ਇਹ ਪਿੰਡ ਦੇ ਭਾਜੀ ਪੁਰਾਣੇ ਜਿਨ੍ਹਾਂ ਨੇ ਮੰਦਿਰ ਦਾ ਨਿਰਮਾਣ ਕਰਵਾਇਆ ਹੈ।
ਅੱਛਾ, ਉਹਨਾਂ ਵੱਲੋਂ ਸ਼ਬਦ ਲਿਖੇ ਗਏ ਆ।
ਹਾਂਜੀ, ਹਾਂਜੀ, ਜਿਨ੍ਹਾਂ ਨੇ ਕੋਈ ਸਹਿਯੋਗ ਵੀ ਮੰਦਿਰ ਦੇ ਵਿੱਚ ਕੀਤਾ, ਉਹਨਾਂ ਦੇ ਪੱਥਰ ਲਗਾਏ ਗਏ ਆ।
ਅੱਛਾ, ਉੱਧਰ ਵੀ ਲਗਾਏ ਹੋਏ ਆ ਨਾ ਭਾਜੀ?
ਹਾਂਜੀ, ਹਾਂਜੀ ਭਾਜੀ।
ਤੇ ਇਹਦੇ ਕਦੋਂ ਭੰਡਾਰਾ ਹੁੰਦਾ ਆ, ਕਦੋਂ ਇੱਥੇ ਹਵਨ ਹੁੰਦਾ ਆ?
ਭਾਜੀ, ਇੱਥੇ ਦੋ ਦੋ ਪ੍ਰੋਗਰਾਮ ਹੈਗੇ, ਇੱਕ ਤੇ ਕ੍ਰਿਸ਼ਨ ਜਨਮ ਅਸ਼ਟਮੀ।
ਅੱਛਾ ਜੀ।
ਹਾਂਜੀ।
ਠੀਕ ਹੈ ਜੀ।
ਉਹ ਵੀ ਬੜੇ ਧੂਮ-ਧਾਮ ਨਾਲ ਮਨਾਈ ਜਾਂਦੀ ਹੈ ਤੇ ਇੱਕ ਭਾਜੀ ਰਾਮ ਨਵਮੀ, ਜੋ ਅਪ੍ਰੈਲ ਦੇ ਵਿੱਚ ਆਉਂਦੀ ਹੈ।
ਠੀਕ ਹੈ ਜੀ।
ਹਾਂਜੀ, ਉਹਦਾ ਮੇਲਾ ਲੱਗਦਾ ਇੱਥੇ। ਅੱਜ ਤੋਂ ਕਾਫੀ ਸਾਲ ਪਹਿਲੇ, ਕਾਫੀ ਸਮੇਂ ਪਹਿਲੇ ਭਾਜੀ ਬਹੁਤ ਅੱਛਾ ਮੇਲਾ ਲੱਗਦਾ ਸੀਗਾ, ਕਾਫੀ ਵੱਡਾ। ਤੇ ਦੱਸਦੇ ਆ ਤੇ ਭਾਜੀ ਹੁਣ ਥੋੜਾ ਇਦਾਂ ਹੀ ਹੋ ਗਿਆ, ਮੇਲਾ ਬੰਦ ਹੀ ਹੋ ਗਿਆ ਤੇ ਅਸੀਂ ਹੁਣ ਅੱਗੇ ਤੋਂ ਅੱਗੇ ਕਰਵਾਉਂਦੇ ਪਏ ਹਾਂ ਸ਼ੁਰੂ। ਇਸ ਸਾਲ ਅਪ੍ਰੈਲ ਦੇ ਵਿੱਚ ਮੇਲਾ ਅਸੀਂ ਦੁਬਾਰਾ ਸ਼ੁਰੂ ਕਰਨਾ ਫੇਰ ਜੀ।
ਠੀਕ ਹੈ ਜੀ।
ਹਾਂਜੀ।
ਤੇ ਜਿਹੜੀ ਭਾਜੀ ਪਾਠਸ਼ਾਲਾ ਆ, ਉਸ ਸਮੇਂ 'ਚ ਕਿੰਨੇ ਕੁ ਬੱਚੇ ਇੱਥੇ ਪੜ੍ਹਦੇ ਹੁੰਦੇ ਸੀ 709 ਸਾਲ ਪਹਿਲਾਂ?
ਹਾਂਜੀ।
ਮਤਲਬ ਆਪਣੇ ਹੁਸ਼ਿਆਰਪੁਰ ਡਿਸਟ੍ਰਿਕਟ 'ਚ ਤਾਂ ਪਹਿਲੀ ਪਾਠਸ਼ਾਲਾ ਆ।
ਹਾਂਜੀ, ਹਾਂਜੀ।
ਜਿਹੜੀ ਜੰਗਲ ਦੇ ਵਿੱਚ ਆਪਾਂ ਦੇਖੀ ਆ।
ਹਾਂਜੀ, ਹਾਂਜੀ।
ਮਤਲਬ ਹੋਰ ਸਕੂਲ ਤਾਂ ਬਥੇਰੇ ਆ ਭਾਜੀ, ਵਿਦਿਆਲੇ ਬਹੁਤ ਹੋਣਗੇ, ਕਾਲਜ ਬਹੁਤ ਆ, ਪਰ ਸੰਸਕ੍ਰਿਤ ਦੀ ਪਾਠਸ਼ਾਲਾ ਪਹਿਲੀ ਆ ਸ਼ਾਇਦ।
ਹਾਂਜੀ। ਹਾਂਜੀ, ਹਾਂਜੀ, ਹਾਂਜੀ।
ਇਹਦੇ ਬਾਰੇ ਤੁਹਾਡਾ ਕੀ ਕਹਿਣਾ ਆ ਭਾਜੀ, ਕਿ ਮਤਲਬ ਇਹ ਤਾਂ ਬਹੁਤ ਤੁਹਾਡੇ ਪਿੰਡ ਦੀ ਬਹੁਤ ਵੱਡੀ ਦੇਣ ਵਾ ਇੱਕ।
ਹਾਂਜੀ, ਹਾਂਜੀ।
ਪਰ ਇਹਨੂੰ
ਕਾਫੀ ਭਾਜੀ ਪਿੰਡਾਂ ਤੋਂ ਇੱਥੇ ਆ ਕੇ ਦੱਸਦੇ, ਕਾਫੀ ਪਿੰਡਾਂ ਤੋਂ ਆ ਕੇ ਵਿਦਿਆਰਥੀ ਪੜ੍ਹਦੇ ਸੀਗੇ।
ਅੱਛਾ ਜੀ।
ਹਾਂਜੀ।
ਇਸ ਪਾਠਸ਼ਾਲਾ ਦੇ ਵਿੱਚ।
ਹਾਂਜੀ।
ਬਹੁਤ ਖੁਸ਼ੀ ਵਾਲੀ ਗੱਲ ਆ ਭਾਜੀ, ਮੈਂ ਤਾਂ ਇਹ ਦਰਸ਼ਕਾਂ ਨੂੰ ਦੱਸਣਾ ਚਾਹੁੰਦਾ ਆ ਕਿ ਇੱਕ ਇੱਕ ਚੀਜ਼ ਪੁਰਾਣੀ ਆ, ਚਾਹੇ ਇਹ ਉੱਪਰ ਟੀਨਾਂ ਹੋ ਗਈਆਂ, ਚਾਹੇ ਆਹ ਤਾਕੀਆਂ ਹੋ ਗਈਆਂ, ਆਹ ਸਵਿੱਚ ਦੇਖੋ ਭਾਜੀ, ਇਹ ਪੁਰਾਣੇ ਸਮੇਂ ਦੀ ਨਿਸ਼ਾਨੀ ਆ ਸਵਿੱਚ।
ਹਾਂਜੀ। ਹਾਂਜੀ, ਹਾਂਜੀ।
ਇਹ ਹਜੇ ਤੱਕ ਵੀ ਮਤਲਬ ਮੰਦਰ ਨੇ ਸਾਂਭ ਕੇ ਰੱਖੇ ਹੋਏ ਆ।
ਹਾਂਜੀ, ਹਾਂਜੀ, ਹਾਂਜੀ।
ਕਿਆ ਬਾਤ।
ਤੇ ਭਾਜੀ ਇੱਕ ਸਾਡੇ ਦੂਰ ਦਰਾਜ਼ ਤਕਰੀਬਨ 100-200 ਪਿੰਡਾਂ ਦੇ ਵਿੱਚ ਨੇੜੇ ਲਾਗੇ ਛਾਗੇ ਮੰਦਰ ਹੈ ਨਹੀਂ, ਇਹਦੇ ਨਾਲ ਦਾ ਮੰਦਰ ਨਹੀਂ ਹੈ ਕਿਤੇ ਵੀ।
ਅੱਛਾ ਜੀ।
ਹਾਂਜੀ। ਇੱਥੋਂ, ਇਹ ਤੋਂ ਬਾਅਦ ਮੰਦਰ ਹੈਗਾ ਜੀ ਇੱਕ ਹਿਮਾਚਲ ਹੈਗਾ ਚਨੌਰ।
ਅੱਛਾ ਜੀ।
ਉੱਥੇ ਹੈਗਾ ਮੰਦਰ ਜਾਂ ਹੁਸ਼ਿਆਰਪੁਰ ਹੈ।
ਸ਼੍ਰੀ ਨਾਰਾਇਣ, ਸਤਿਨਾਰਾਇਣ ਮੰਦਿਰ।
ਸ਼੍ਰੀ ਸਤਿਆਨਾਰਾਇਣ ਮੰਦਿਰ। ਹਾਂਜੀ।
ਇਹ ਸਿਰਫ ਆਪਣਾ ਇੱਥੇ 200 ਪਿੰਡ ਆਲੇ ਦੁਆਲੇ ਨਹੀਂ ਹੈਗਾ।
ਹਾਂਜੀ, ਹਾਂਜੀ, ਹਾਂਜੀ।
ਸਿਰਫ ਇੱਥੇ ਹੀ ਆ।
ਹਾਂਜੀ।
ਤੇ ਭਾਜੀ, ਇਹ ਫਿਰ ਅੰਦਰ ਕਮਰਿਆਂ ਦੇ ਵਿੱਚ ਸਮਾਨ ਵਗੈਰਾ ਹੈ ਜਾਂ ਆਪਾਂ
ਸਮਾਨ ਵਗੈਰਾ ਸਭ ਕੁਝ ਹੈਗਾ ਭਾਜੀ ਅੰਦਰ।
ਕਹਿੰਦੇ ਪੁਰਾਣੇ ਗ੍ਰੰਥ ਵੀ ਪਏ ਹੋਏ ਆ ਇੱਥੇ।
ਹਾਂਜੀ, ਹਾਂਜੀ, ਹਾਂਜੀ ਭਾਜੀ।
ਹਨਾ ਜੀ?
ਹਾਂਜੀ।
ਕਿਆ ਅੱਛਾ ਜੀ।
ਸਾਂਭ ਕੇ ਰੱਖੇ ਆ ਅਸੀਂ। ਹਾਂਜੀ।
ਤੇ ਮੈਨੂੰ ਇਹ ਜੇ ਤਾਂ ਚਾਬੀ ਹੈ ਆਪਣੇ ਕੋਲ ਭਾਜੀ ਕਿ ਨਹੀਂ?
ਚਾਬੀ ਭਾਜੀ, ਚਾਬੀ ਲੈ ਕੇ ਨਹੀਂ ਆਏ।
ਠੀਕ ਹੈ ਜੀ।
ਹਾਂਜੀ। ਤੁਹਾਨੂੰ ਵੈਸੇ ਖੋਲ੍ਹ ਕੇ ਦਿਖਾ ਦਿੰਨੇ ਅੰਦਰੋਂ।
ਠੀਕ ਹੈ ਜੀ।
ਹਾਂਜੀ।
ਕਿਉਂਕਿ ਆਪਾਂ ਦਰਸ਼ਕਾਂ ਨੂੰ ਦਿਖਾਉਣਾ ਚਾਹੁੰਦੇ, ਦਰਸ਼ਕੋ, ਹਜੇ ਤੱਕ ਵੀ ਪੁਰਾਣੀਆਂ ਚੀਜ਼ਾਂ ਤੁਸੀਂ ਦੇਖੋ, ਬਹੁਤ ਹੀ ਸੋਹਣਾ ਮਤਲਬ ਸਟਰਕਚਰ ਤਿਆਰ ਵਾ। ਇੱਕ ਮੰਦਿਰ ਨੂੰ ਦੇਖ ਕੇ ਰੂਹ ਖੁਸ਼ ਹੁੰਦੀ ਆ। ਕਿੰਨੀ ਸਜ ਸਜਾਵਟ ਕਿੰਨੀ ਕੀਤੀ ਹੋਈ ਆ। ਭੋਲੇਨਾਥ ਦਾ ਮੰਦਿਰ, ਸ਼੍ਰੀ ਕ੍ਰਿਸ਼ਨ ਜੀ ਦਾ ਮੰਦਿਰ ਬਹੁਤ ਹੀ ਸੋਹਣਾ ਤਿਆਰ ਕੀਤਾ ਹੋਇਆ ਆ। ਪੁਰਾਣੇ ਸਮੇਂ ਦੀਆਂ ਨਿਸ਼ਾਨੀਆਂ, ਪੁਰਾਣੇ ਸਮੇਂ ਦਾ ਜੋ ਵੀ ਇਤਿਹਾਸ ਵਾ, ਉਹ ਰੱਖਿਆ ਹੋਇਆ ਆ। ਇਹ ਜਿਹੜੇ ਬਾਬਾ ਜੀ ਆ ਭਾਜੀ, ਕਿਹਨਾਂ ਕਿਹਨਾਂ ਦੀ ਫੋਟੋ ਆ ਜੀ ਇਹ?
ਇਹ ਭਾਜੀ ਪੁਰਾਣੇ ਜਿਨ੍ਹਾਂ ਨੇ ਸੇਵਾ ਕੀਤੀ ਮੰਦਿਰ।
ਅੱਛਾ, ਇਹਨਾਂ ਨੇ ਮੰਦਿਰ ਦਾ ਨਿਰਮਾਣ ਕੀਤਾ ਸੀ, ਸੇਵਾ ਕੀਤੀ ਸੀ, ਹੈ ਨਾ ਜੀ?
ਹਾਂਜੀ, ਅਗਰ ਭਾਜੀ ਇੱਥੇ ਕੋਈ ਪੂਜਾ ਹਵਨ ਕੁਛ ਕਰਵਾਉਣਾ ਚਾਹਵੇ, ਰਹਿਣ ਦੀ ਵਿਵਸਥਾ ਵੀ ਹੈਗੀ।
ਜੀ। ਅੱਛਾ ਜੀ।
ਹਾਂਜੀ।
ਕੋਈ ਭੰਡਾਰਾ ਕਰਨਾ ਚਾਹਵੇ, ਹਰ
ਉਹ ਇੱਥੇ ਆ ਕੇ ਬਿਨਾਂ ਝਿਜਕ ਕਰਾ ਸਕਦਾ ਹੈ ਜੀ।
ਹਾਂਜੀ, ਬਿਲਕੁਲ ਜੀ, ਕਰਵਾ ਸਕਦਾ।
ਭਾਜੀ, ਉਹ ਕਿਹਨੂੰ ਮਿਲਣ? ਕਿ ਮੰਦਰ ਦੀ ਕੋਈ ਕਮੇਟੀ ਨੂੰ ਮਿਲਣ ਜਾਂ ਮੰਦਰ ਦੇ ਕਿਸੇ ਸਰਪੰਚ ਨੂੰ, ਪਿੰਡ ਦੇ ਨੂੰ?
ਨਹੀਂ ਭਾਜੀ, ਕੋਈ ਅਸੀਂ ਹੈਗੇ, ਅਸੀਂ ਕਰਦੇ ਪਏ ਆ ਫਿਲਹਾਲ।
ਠੀਕ ਹੈ ਜੀ। ਮਤਲਬ ਤੁਹਾਨੂੰ ਇੱਥੇ ਆ ਕੇ ਮਿਲਣ।
ਹਾਂਜੀ, ਹਾਂਜੀ, ਭਾਜੀ, ਗੋਪਾਲ ਭਾਜੀ ਹੈਗੇ ਪਿੰਡ ਦੇ, ਉਹ ਸਵੇਰੇ ਸ਼ਾਮ ਮੰਦਰ ਆ ਕੇ ਸਾਫ਼ ਸਫਾਈ, ਜੋ ਵੀ ਧੂਫ ਜੋਤੀ ਕਰਦੇ ਹੈਗੇ।
ਠੀਕ ਹੈ ਜੀ, ਕਰਦੇ ਆ, ਠੀਕ ਹੈ ਜੀ। ਤੇ ਬਹੁਤ ਸੋਹਣਾ ਆ ਦੋਸਤੋ, ਤੁਸੀਂ ਜੇ ਕਿਸੇ ਨੇ ਵੀ ਇੱਥੇ ਆ ਕੇ ਮੰਦਰ ਦਾ
ਹਰ ਮਨੋਕਾਮਨਾ ਪੂਰੀ ਹੁੰਦੀ ਭਾਜੀ ਇੱਥੇ।
ਅੱਛਾ ਜੀ।
ਹਾਂਜੀ।
ਠੀਕ ਹੈ ਜੀ। ਤੇ ਆਹ ਦੇਖੋ, ਪੁਰਾਣੇ ਸਮੇਂ ਦੀ ਬਣਤਰ ਦੀ ਚੁਗਾਠ ਜਿੱਦਾਂ ਹੁੰਦੀ ਸੀਗੀ, ਤੇ ਬਹੁਤ ਸੋਹਣਾ ਆ। ਆਹ ਦੇਖੋ, ਪਿਛਲਾ ਉਹ ਵੀ ਰੱਖਿਆ ਹੋਇਆ ਨਾ ਭਾਜੀ।
ਹਾਂਜੀ, ਹਾਂਜੀ।
ਕਿਆ ਬਾਤ ਹੈ ਭਾਜੀ।
ਪਟਿਆਲ ਜੀ, ਇਹ ਮਨੂ ਸ਼ਰਮਾ ਜੀ।
ਅੱਛਾ ਜੀ।
ਹਾਂਜੀ, ਇਹ ਮਨੂ ਸ਼ਰਮਾ ਜੀ, ਸੁਖਰਾਜ ਸ਼ਰਮਾ ਜੀ, ਮਨਜੀਤ ਪਟਿਆਲ, ਇਹਨਾਂ ਦਾ ਬਹੁਤ ਸਹਿਯੋਗ ਹੈਗਾ ਮੰਦਰ ਦੇ ਵਿੱਚ।
ਮੰਦਰ ਦੇ ਵਿੱਚ।
ਹਾਂਜੀ, ਹਾਂਜੀ।
ਠੀਕ ਹੈ ਜੀ।
ਹਾਂਜੀ।
ਤੇ ਭਾਜੀ, ਪੁਰਾਣੀ ਬਣਤਰ ਇੱਕ ਪਿੰਡ ਵੱਲੋਂ ਸੋਚ ਵਧੀਆ ਰੱਖੀ ਗਈ ਹੈ ਨਾ।
ਹਾਂਜੀ।
ਇੱਕ ਪੁਰਾਣੀ ਬਣਤਰ ਰੱਖੀ ਹੋਈ ਗਈ ਹੈ।
ਬਿਲਕੁਲ ਜੀ, ਬਿਲਕੁਲ, ਹਾਂਜੀ।
ਤੇ ਭਾਜੀ, ਜੰਗਲੀ ਜਾਨਵਰਾਂ ਦਾ ਕੋਈ ਡਰ ਤਾਂ ਨਹੀਂ?
ਨਹੀਂ, ਕੋਈ ਡਰ ਨਹੀਂ ਭਾਜੀ।
ਅੱਛਾ ਜੀ।
ਹਾਂਜੀ, ਰਾਤ ਨੂੰ ਅਸੀਂ 10 ਵਜੇ ਤੱਕ ਰਹੀਦਾ, ਕਈ ਵਾਰ 10-11 ਵਜੇ ਵੀ ਜਾਈਦਾ ਇੱਥੋਂ।
ਅੱਛਾ ਜੀ।
ਹਾਂਜੀ।
ਇੱਥੋਂ ਕਹਿੰਦੇ ਹਿਮਾਚਲ ਲਾਗੇ ਆ।
ਹਿਮਾਚਲ ਭਾਜੀ 2-2.5 ਕਿਲੋਮੀਟਰ ਹਿਮਾਚਲ ਸ਼ੁਰੂ, ਨੰਗਲ ਜਰਿਆਲਾ ਹੋ ਜਾਂਦਾ ਸ਼ੁਰੂ, ਜੋ ਕਿ ਤਲਵਾੜਾ, ਊਨਾ, ਗਗਰੇਟ।
ਅੱਛਾ ਜੀ।
ਹਾਂਜੀ।
ਤੇ ਮੰਦਰ ਲਈ ਬੈਕ ਸਾਈਡ ਕੀ ਹੈ? ਸਰੋਵਰ ਟਾਈਪ ਭਾਜੀ ਕੁਛ, ਕੀ ਹੈ ਜੀ ਉਹ?
ਇਹ ਭਾਜੀ ਪੁਰਾਣੇ ਸਮੇਂ ਦੇ ਵਿੱਚ ਸਰੋਵਰ ਸੀਗਾ।
ਅੱਛਾ ਜੀ।
ਹਾਂਜੀ।
ਮਤਲਬ ਉਹ ਸਰੋਵਰ ਹਜੇ ਤੱਕ ਵੀ ਹੈਗਾ ਨਾ ਦੋਸਤੋ?
ਹਾਂਜੀ, ਹਾਂਜੀ।
ਆਪਾਂ ਇੱਕ ਵਾਰੀ ਦਰਸ਼ਕਾਂ ਨੂੰ ਭਾਜੀ ਮੰਦਰ ਦੇ ਦਰਸ਼ਨ ਵੀ ਕਰਾਵਾਂਗੇ।
ਹਾਂਜੀ।
ਤੇ ਅੱਛਾ, ਇਹ ਸਰੋਵਰ ਹੁੰਦਾ ਸੀ ਭਾਜੀ?
ਹਾਂਜੀ ਭਾਜੀ, ਬਸ ਹੁਣ ਮੰਦਰ ਦਾ ਹੀ ਨਿਰਮਾਣ ਸ਼ੁਰੂ ਕਰਵਾਣਾ ਜੀ, ਜਨਵਰੀ ਫਰਵਰੀ ਦੇ ਵਿੱਚ ਕੰਮ ਸ਼ੁਰੂ ਕਰਵਾਣਾ। ਪਿੱਛੇ ਕੋਈ ਰਹਿਣਾ ਚਾਹਵੇ, ਰਹਿਣ ਲਈ ਦੋ ਤਿੰਨ ਕਮਰੇ।
ਠੀਕ ਹੈ ਜੀ।
ਤੇ ਇਹ ਸਰੋਵਰ ਦਾ ਦੁਬਾਰਾ ਤਿਆਰ ਕਰਵਾਣਾ ਇਹਨੂੰ।
ਠੀਕ ਹੈ ਜੀ।
ਹਾਂਜੀ।
ਭਾਜੀ, ਪੁਰਾਣੇ ਸਮੇਂ ਦਾ ਹੀ ਆ।
ਹਾਂਜੀ, ਹਾਂਜੀ।
ਹਨਾ?
ਹਾਂਜੀ।
ਕੰਧਾਂ ਉਹੀ ਚੂਨੇ ਵਾਲੀਆਂ ਕੰਧਾਂ, ਮਤਲਬ ਹਜੇ ਤੱਕ ਵੀ ਖੜੀਆਂ ਆ ਜੀ।
ਹਾਂਜੀ, ਹਾਂਜੀ।
ਪਰ ਜੇ ਇਹਦੀ ਦੇਖਭਾਲ ਹੁੰਦੀ ਭਾਜੀ, ਤੇ ਅੱਜ ਨੂੰ ਬਹੁਤ ਕੁਝ, ਉਹ ਦੇਖੋ ਥੱਲੇ ਲਿਖਿਆ ਹੋਇਆ, ਆਪਾਂ ਚੱਲਦੇ ਆਂ, ਦਰਸ਼ਕਾਂ
ਹਾਂਜੀ। ਬਿਲਕੁਲ ਜੀ, ਬਿਲਕੁਲ। ਇਹ ਬਸ ਅਣਗਹਿਲੀ ਕਰਕੇ ਥੋੜਾ ਹੋ ਗਿਆ।
ਜੀ।
ਹਾਂਜੀ, ਤੇ ਹੁਣ ਅਸੀਂ ਮੰਦਰ ਨੂੰ ਸਾਂਭਿਆ ਜੀ ਮੁੜ ਕੇ, ਤੇ ਅਸੀਂ ਕਰਵਾਂਦੇ ਪਏ ਆਂ।
ਦਰਸ਼ਕੋ, ਆਹ ਦੇਖੋ, ਪੁਰਾਣੇ ਸਮੇਂ ਦਾ ਨਾ ਜੋ ਲਿਖਿਆ ਹੁੰਦਾ ਸੀਗਾ, ਉਹ ਹਜੇ ਤੱਕ ਵੀ ਸਾਰਾ ਕੁਝ ਸੰਸਕ੍ਰਿਤ ਦੇ ਵਿੱਚ, ਹਿੰਦੀ ਦੇ ਵਿੱਚ ਲਿਖਿਆ ਹੋਇਆ।
ਭਾਈ ਦੇਖਿਓ ਨੀਚੇ।
ਉਹਨਾਂ ਨੇ ਸ਼ਾਇਦ ਨਾਂ ਆ ਜਿਨ੍ਹਾਂ ਨੇ ਸਹਿਯੋਗ ਪਾਇਆ ਸੀ ਇਹਦੇ ਵਾਸਤੇ, ਹੈ ਨਾ?
ਹਾਂਜੀ, ਹਾਂਜੀ।
ਉਹਨਾਂ ਦੇ ਨਾਮ ਆ।
ਹਾਂਜੀ।
ਮਤਲਬ ਹਜੇ ਤੱਕ ਆਹ ਸੰਸਕ੍ਰਿਤ ਦੇ ਵਿੱਚ ਸ਼ਬਦ ਆ ਸਾਰੇ ਜੀ।
ਹਾਂਜੀ, ਹਾਂਜੀ।
ਪੁਰਾਣੇ ਸਮੇਂ ਦੀ ਪਾਠਸ਼ਾਲਾ ਨੂੰ ਜੇ ਅਸੀਂ ਸੋਚੀਏ ਤਾਂ ਇਹ ਹੁਸ਼ਿਆਰਪੁਰ ਡਿਸਟ੍ਰਿਕਟ ਦੀ ਪਹਿਲੀ ਪਾਠਸ਼ਾਲਾ ਹੈ ਜਿਹੜੀ ਜੰਗਲ ਦੇ ਵਿੱਚ ਸਾਨੂੰ ਇੱਥੇ ਮਿਲੀ ਆ, ਪਿੰਡ ਪਟਿਆਲ ਵਾ।
ਹਾਂਜੀ।
ਸੰਸਕ੍ਰਿਤ ਇੱਥੇ ਸਿਖਾਈ ਜਾਂਦੀ ਸੀ ਬੱਚਿਆਂ ਨੂੰ।
ਹਾਂਜੀ।
ਤੇ ਬੱਚਿਆਂ ਨੂੰ ਇੱਥੋਂ ਪੜ੍ਹਾ ਕੇ ਗਾਂਹ ਵਿਦਿਆਲਿਆ 'ਚ ਭੇਜਿਆ ਜਾਂਦਾ ਸੀਗਾ ਜੀ।
ਬਿਲਕੁਲ ਜੀ।
ਤੇ ਇੱਧਰ ਲੰਗਰ ਵਗੈਰਾ ਹਾਲ ਹੋਣਾ ਹੋਊਗਾ ਜੀ?
ਇਹ ਭਾਜੀ ਬਸ ਇੱਥੇ ਲੰਗਰ ਤਿਆਰ ਕਰਵਾਈ ਦਾ ਬਾਹਰ।
ਠੀਕ ਹੈ ਜੀ।
ਹਾਂਜੀ।
ਤੇ ਇੱਕ ਵਾਰੀ ਮੰਦਰ ਦਿਖਾ ਦਈਏ ਭਾਜੀ ਦਰਸ਼ਕਾਂ ਨੂੰ ਜੀ?
ਬਿਲਕੁਲ, ਦਿਖਾਓ ਜੀ, ਦਿਖਾਓ ਭਾਜੀ।
ਮਾੜਾ ਜਿਹਾ ਖੋਲਿਓ, ਆਇਓ ਮਾੜਾ ਜਿਹਾ।
ਇੱਕ ਮਿੰਟ ਭਾਜੀ।
ਆ ਮੇਰੇ ਵੀ ਹੱਥ ਧਵਾ ਦਿਓ ਮਾੜਾ ਜਿਹਾ।
ਚਲੋ।
ਇਹ ਹੈਗਾ ਜੀ ਸਾਕਸ਼ਾਤ ਪ੍ਰਭੂ ਬੈਠੇ ਆ।
ਬਿਲਕੁਲ ਭਾਜੀ।
ਹਾਂਜੀ, ਆ ਜਾਓ ਜੀ।
ਲਓ ਜੀ। ਚਲੋ ਦੋਸਤੋ, ਕਰੋ ਦਰਸ਼ਨ ਜੀ ਸ੍ਰੀ ਸਤਿਨਾਰਾਇਣ ਜੀ।
ਸਤਿਆਨਾਰਾਇਣ।
ਇਹ ਭਾਜੀ ਕਿਹਨਾਂ ਦਾ ਸਰੂਪ ਹੋਇਆ ਜੀ?
ਇਹ ਭਾਈ ਵਿਸ਼ਨੂੰ ਅਵਤਾਰ ਹੀ ਸੀਗੇ।
ਠੀਕ ਹੈ, ਵਿਸ਼ਨੂੰ ਅਵਤਾਰ ਸੀਗੇ ਜੀ। ਮੰਦਿਰ ਬਹੁਤ ਸੋਹਣਾ ਭਾਜੀ, ਮੂਰਤੀ ਵੀ ਬਹੁਤ ਸੋਹਣੀ ਹੈ ਜੀ।
ਹਾਂਜੀ।
ਨਾਲ ਹੀ ਭੋਲੇਨਾਥ ਜੀ ਦਾ ਮੰਦਿਰ ਆ ਜੀ ਇਹ। ਕਿਆ ਬਾਤ ਆ ਭਾਜੀ, ਸ਼ਿਵਪਿੰਡੀ ਬਹੁਤ ਸੋਹਣੀ ਹੈ ਯਾਰ, ਹੈਨਾ? ਪੰਚਮੁਖੀ, ਕਿਆ ਬਾਤ ਹੈ ਭਾਜੀ, ਬਹੁਤ ਹੀ ਸੋਹਣਾ ਯਾਰ। ਅੱਛਾ, ਪੱਥਰ ਸਾਰੇ ਇੱਥੋਂ ਨਿਕਲੇ ਹੋਣਗੇ ਜਿਹੜੇ ਸਪੈਸ਼ਲ ਰੱਖੇ ਹੈ ਨਾ ਜੀ। ਭਾਜੀ, ਫਿਰ ਕੋਈ ਆਮ ਮੰਦਿਰ ਨਹੀਂ ਹੈਗਾ ਵੀਰੇ, ਹੈ ਨਾ ਇਹ? ਕਿਆ ਬਾਤ ਹੈ, ਇਹ ਅਖੰਡ ਧੂਣਾ ਆ ਜੀ ਇਹ। ਕਿਆ
ਭਾਈ, ਇੱਕ ਮਿੰਟ ਬੰਦ ਕਰਿਓ ਵੀਡੀਓ।
ਤੇ ਦੋਸਤੋ, ਇਹ ਅੰਦਰ ਜਿਹੜੇ ਤੁਹਾਨੂੰ ਦਰਸ਼ਨ ਕਰਾਏ ਮੰਦਿਰ ਦੇ, ਨਾਲ ਹੀ ਭੋਲੇਨਾਥ ਜੀ ਦਾ ਮੰਦਿਰ ਵਾ ਸਾਹਮਣੇ, ਤੇ ਬਹੁਤ ਹੀ ਸੋਹਣੀ ਬਿਲਡਿੰਗ ਆ।
ਕਿਸੇ ਨੇ ਆਣਾ ਹੋਵੇ, ਮੇਰਾ ਨੰਬਰ ਲੈ ਲੈਣਾ।
ਠੀਕ ਹੈ ਜੀ, ਆਪਣਾ ਨੰਬਰ ਬੋਲ ਦਿਓ ਭਾਜੀ।
ਮੇਰਾ ਨੰਬਰ 7807903643।
ਕਿਸੇ ਵੀ ਮੇਰੇ ਵੀਰ ਭੈਣ ਨੇ ਇਸ ਮੰਦਿਰ ਦੇ ਵਿੱਚ ਆਉਣਾ ਆ, ਦਰਸ਼ਨ ਕਰਨ ਆਉਣਾ, ਹੁਸ਼ਿਆਰਪੁਰ ਡਿਸਟ੍ਰਿਕਟ ਦਾ ਪਿੰਡ ਪਟਿਆਲ ਆ ਜੀ ਇਹ। ਤਕਰੀਬਨ ਹਿਮਾਚਲ ਸਿਰਫ 2 ਕਿਲੋਮੀਟਰ ਵਾ ਇੱਥੋਂ। ਤੇ ਜਦੋਂ ਅਸੀਂ ਹਰਿਆਣੇ ਤੋਂ ਢੋਲਵਾਹਾ ਆਉਂਦੇ ਆ, ਢੋਲਵਾਹੇ ਤੋਂ ਬੇੜਾ ਪਿੰਡ ਆਉਂਦਾ ਆ, ਬੇੜੇ ਤੋਂ ਪਹਿਲਾਂ ਕੋਟ ਪਟਿਆਲ ਨੂੰ ਸੜਕ ਮੁੜਦੀ ਆ, ਉੱਥੇ ਅਸੀਂ ਆ ਕੇ ਇਸ ਮੰਦਿਰ ਦਾ ਕਿਸੇ ਵੀ ਪੁੱਛ ਸਕਦੇ ਆ। ਰਹਿਣ ਦਾ ਪ੍ਰਬੰਧ, ਜੇ ਕਿਸੇ ਵੀ ਬੰਦੇ ਨੇ ਹਵਨ ਵਗੈਰਾ ਜਾਂ ਪਾਠ ਵਗੈਰਾ ਕਰਾਉਣਾ ਜਾਂ ਭੰਡਾਰਾ ਕਰਾਉਣਾ ਆ, ਕਈਆਂ ਨੂੰ ਹੁੰਦਾ ਆ ਕਿ ਸਤਿਨਾਰਾਇਣ ਜੀ ਦਾ ਇੱਥੇ ਕੋਈ ਮੰਦਿਰ ਨਹੀਂ ਹੈਗਾ। ਇਹ ਮੰਦਿਰ ਹੈ ਜੀ, ਅਵੇਲੇਬਲ ਮੰਦਿਰ ਆ। ਤੁਸੀਂ ਇੱਥੇ ਆ ਕੇ ਬਹੁਤ ਸੋਹਣਾ, ਮੈਂ ਇੱਕ ਕਹੂੰਗਾ ਨੇਚਰ ਨਾਲ ਜੁੜਨ ਵਾਲਾ ਰੀਜ਼ਨ, ਆਲੇ ਦੁਆਲੇ ਦੇਖੋ ਜੰਗਲ ਵਾ, ਮਤਲਬ ਆਲੇ ਦੁਆਲੇ ਜੰਗਲ ਵਾ, ਜੰਗਲ ਦੇ ਵਿਚਕਾਰ ਇਹ ਮੰਦਿਰ ਆ ਕਿ ਇੱਕ ਬਹੁਤ ਹੀ ਸੋਹਣੀ ਖੂਬਸੂਰਤ ਲੋਕੇਸ਼ਨ ਵਾ ਕਹਿ ਸਕਦੇ ਆ। ਤੁਸੀਂ ਆਪਣਾ ਇੰਜੋਏ ਫੁੱਲ ਕਰ ਸਕਦੇ ਆ ਆ ਕੇ ਇੱਥੇ। ਇੱਕ ਪਾਠ ਕਰਨ ਵਾਸਤੇ ਮਨ ਨੂੰ ਸ਼ਾਂਤੀ ਦੀ ਲੋੜ ਹੁੰਦੀ ਆ, ਉਹ ਸ਼ਾਂਤੀ ਇਸ ਮੰਦਿਰ ਚ ਆ ਕੇ ਮਿਲ ਸਕਦੀ ਆ। ਤੇ ਦਰਸ਼ਕੋ, ਬਣੇ ਰਹੋ ਚੈਨਲ ਦੇ ਨਾਲ। ਚੈਨਲ ਤੇ ਨਵੇਂ ਹੋ, ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ, ਸ਼ੁਕਰੀਆ।